Dharmpreet ਨੇ ਖੁਦਕੁਸ਼ੀ ਕਿਉਂ ਕੀਤੀ ਸੀ, ਆਪਣੀ ਜਾਨ ਕਿਉਂ ਗਵਾਈ ਸੀ, ਕਿਹੜੀ ਉਹ ਕੈਸਟ ਸੀ ਜਿਹੜੀ ਦੋ ਮਿਲੀਅਨ ਤੋਂ ਵੱਧ ਵਿਕੀ ਸੀ ਤੇ ਜਿਹਦੇ ਕਰਕੇ Dharmpreet ਨੇ ਦਸ ਕਿੱਲੇ ਜ਼ਮੀਨ ਤੇ ਆਪਣਾ ਘਰ ਨਵਾਂ ਬਣਾ ਲਿਆ ਸੀਗਾ, ਕਿੱਥੋਂ ਗਾਉਣ ਦਾ ਸ਼ੌਂਕ ਜਾਗਿਆ ਸੀ Dharmpreet ਨੂੰ, ਕਿਹੜੇ ਉਹਨਾਂ ਦੇ ਪਹਿਲੇ ਉਸਤਾਦ ਜਿਨ੍ਹਾਂ ਨੇ ਉਹਨੂੰ ਲਾਂਚ ਕੀਤਾ ਸੀਗਾ। ਦੋਸਤੋ, ਗੱਲਬਾਤ ਦਰਦ ਭਰੇ ਗੀਤਾਂ ਦੇ ਪ੍ਰਸਿੱਧ ਗਾਇਕ Dharmpreet, ਜਿਹੜੇ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ, ਉਹਨਾਂ ਦੇ ਬਾਰੇ ਗੱਲ ਕਰੀਏ ਤੇ ਪਹਿਲੀ ਕੈਸਟ ਉਹਨਾਂ ਦੀ ਆਈ ਸੀਗੀ ਜਿਹਦਾ ਨਾਮ ਸੀਗਾ ਖਤਰਾ ਹੈ ਸੋਹਣਿਓ। ਉਸ ਕੈਸਟ ਨੂੰ ਢਾਡੀ ਗੁਰਬਖਸ਼ ਸਿੰਘ ਅਲਬੇਲਾ ਨੇ ਰਿਲੀਜ਼ ਕੀਤਾ ਸੀ, ਪਰ ਹੋਇਆ ਇਹ ਸੀ ਦੋਸਤੋ, ਉਹ ਕੈਸਟ ਫਲੌਪ ਹੋ ਗਈ ਸੀ। ਉਹਦੇ ਵਿੱਚ Dharmpreet ਦਾ ਨਾਮ ਭੁਪਿੰਦਰ ਧਰਮਾ ਸੀਗਾ ਤੇ ਉਹ ਚੱਲੀ ਨਹੀਂ। ਉਸ ਤੋਂ ਬਾਅਦ Dharmpreet Bhinder Dabwali ਕੋਲ ਜਾਂਦਾ, ਉੱਥੇ Dharmpreet ਦਾ ਨਾਮ Dharmpreet ਰੱਖਿਆ ਜਾਂਦਾ ਕਿਉਂਕਿ ਧਰਮਾ ਇਹਦਾ ਨਾਮ ਸੀਗਾ ਘਰੇਲੂ, ਤੇ ਫਿਰ ਉੱਥੇ ਧਰਮੇ ਨਾਮ ਦੇ ਨਾਲ ਲਾਂਚ ਕੀਤਾ ਜਾਂਦਾ। ਤੇ ਦੂਜੀ ਕੈਸਟ ਜਿਹੜਾ ਦਿਲ ਨਾਲ ਖੇਡਦੀ ਰਹੀ, ਉਹ ਦੋ ਮਿਲੀਅਨ ਤੋਂ ਵੱਧ ਉਹਦੀਆਂ ਕਾਪੀਆਂ ਵਿਕੀਆਂ ਸੀਗੀਆਂ ਤੇ ਉਸ ਤੋਂ ਬਾਅਦ ਇੰਨੀ ਕੈਸਟ ਦੀ ਵਿਕਰੀ ਹੋਈ ਸੀ ਕਿ Dharmpreet ਨੇ ਦਸ ਕਿੱਲੇ ਜ਼ਮੀਨ ਦੇ ਆਪਣਾ ਉਹ ਘਰ ਜਿਹੜਾ ਪੁਰਾਣਾ ਨਵਾਂ ਤੇ ਬਾਕੀ ਆਪਣੇ ਭਰਾਵਾਂ ਨੂੰ ਵੀ ਉਸ ਕੈਸਟ ਦੇ ਸਿਰ ਤੇ ਘਰ ਬਣਾ ਕੇ ਦਿੱਤੇ ਸੀਗੇ। ਤੇ Dharmpreet ਨੂੰ ਗਾਉਣ ਦਾ ਜਿਹੜਾ ਸ਼ੌਂਕ ਸੀਗਾ ਉਹ ਬਚਪਨ ਤੋਂ ਹੀ ਸੀ। ਜਦੋਂ ਕਿਤੇ ਆਲੇ ਦੁਆਲੇ ਪਿੰਡਾਂ 'ਚ ਮੇਲੇ ਜਾਂ ਕਿਤੇ ਹੁੰਦਾ ਸੀ, ਧਾਰਮਿਕ ਪ੍ਰੋਗਰਾਮ ਹੁੰਦਾ ਸੀ, ਉੱਥੇ ਆਪਣੇ ਤਾਇਆ ਜੀ ਨਾਲ, ਕਿਉਂਕਿ ਉਹ ਵੀ ਢਾਡੀ ਵਾਰਾਂ ਕਰਦੇ ਸੀ, ਉਹਨਾਂ ਦੇ ਨਾਲ ਤਾਇਆ ਜੀ ਨਾਲ ਗਾਉਣ ਦਾ ਸ਼ੌਂਕ ਹੁੰਦਾ ਸੀ ਤੇ ਚਲੇ ਜਾਂਦੇ ਸੀਗੇ। ਉੱਤੋਂ ਇਹਨਾਂ ਨੂੰ ਗਾਉਣ ਦੀ ਫਿਰ ਇਹਨੀ ਢਾਡੀ ਗੁਰਬਖਸ਼ ਸਿੰਘ ਅਲਬੇਲਾ ਤੋਂ ਇਹਦੀ ਪੂਰੀ ਜਾਣਕਾਰੀ ਸੰਗੀਤਕ ਸਿੱਖਿਆ ਲਈ ਤੇ ਫਿਰ ਇਹ ਪੰਜਾਬੀ ਗਾਇਕੀ ਦੇ ਪਿੜ ਵਿੱਚ ਆ ਗਿਆ। ਉਸ ਤੋਂ ਬਾਅਦ ਇੰਨਾ ਕਦੇ ਵੀ ਨਹੀਂ ਰੋਇਆ ਵਰਗੀਆਂ, ਚੁੰਨੀ ਲੜ ਬੰਨ ਕੇ ਪਿਆਰ, ਬਹੁਤ ਸਾਰੀਆਂ ਕੈਸਟਾਂ ਇਹਨਾਂ ਦੀਆਂ ਹਿੱਟ ਹੋਈਆਂ। ਤੇ ਆ ਕੇ ਜਦੋਂ ਦਸ ਗਿਆਰਾਂ ਵਾਲਾ ਉਹਦੇ ਵਿੱਚ ਇਹਨਾਂ ਨੇ ਅੱਠ ਵਾਲੇ ਦੌਰ ਦੇ ਵਿੱਚ ਮਿਸ ਪੂਜਾ ਦੇ ਨਾਲ, ਦੁਗਾਣਿਆਂ ਨਾਲ ਵੀ ਜਿਹੜੀ ਪੂਰੀ ਧੱਕ ਪਾਈ ਸੀਗੀ ਤੇ ਪੂਰੇ ਮਸ਼ਹੂਰ ਹੋ ਗਏ ਸੀਗੇ ਤੇ ਇਹਨਾਂ ਦੇ ਪ੍ਰੋਗਰਾਮ ਲੱਗ ਰਹੇ ਸੀਗੇ, ਬੜਾ ਵਧੀਆ ਜੀਵਨ ਬਤੀਤ ਕਰ ਰਹੇ ਸੀ Dharmpreet। ਕਿਉਂਕਿ ਇੱਕ ਗੱਲ ਦੋਸਤੋ ਮੈਂ ਹੋਰ ਵਿੱਚ ਐਡ ਕਰ ਦਵਾਂ, ਅਗਰ ਜੇ ਭੁਪਿੰਦਰ ਧਰਮਾ ਨਾਮ ਤੋਂ ਇਹ ਸ਼ਾਇਦ ਰਹਿੰਦੇ ਤੇ ਨਾ ਇੰਨੀ ਪ੍ਰਸਿੱਧੀ ਖੱਟ ਪੈਂਦੀ, ਜਿਹੜਾ ਭਿੰਦਰ ਡੱਬਵਾਲੀ ਇਹਨਾਂ ਦਾ ਨਾਮ Dharmpreet ਰੱਖ ਦਿੱਤਾ ਸੀ ਉਹ ਇਹਨਾਂ ਨੂੰ ਕਾਫੀ ਅੱਗੇ ਲੈ ਕੇ ਗਿਆ, ਐਸਾ ਉਹ ਕਹਿ ਲਓ ਵੀ ਫਿੱਟ ਬਹਿ ਗਿਆ ਨਾ, ਫਿਰ ਇਹਨਾਂ ਨੇ ਮੁੜ ਕੇ ਕਦੇ ਪਿੱਛੇ ਦੇਖਿਆ ਨਹੀਂ ਸੀ ਤੇ ਕਲਾ ਦੇ ਵਿੱਚ ਵੀ ਇਹੋ ਪੂਰੇ ਨਿਪੁੰਨ ਸਨ ਤੇ ਇਹਨਾਂ ਦੇ ਗਾਏ ਦਰਦ ਭਰੇ ਗੀਤ ਅੱਜ ਤੱਕ ਵੀ ਲੋਕ ਸੁਣਦੇ ਆ। ਜੋ ਇਹਨਾਂ ਦੀ ਆਵਾਜ਼ ਦੇ ਵਿੱਚ ਦਰਦ ਸੀਗਾ ਉਹ ਹੋਰ ਕਿਸੇ ਪੰਜਾਬੀ ਸਿੰਗਰ 'ਚ ਐਸਾ ਦਰਦ ਨਹੀਂ ਸੀ। ਜਦੋਂ ਦਰਦ ਭਰਿਆ ਗੀਤ ਗਾਉਂਦੇ ਸੀ ਤੇ ਸੱਚੀ ਐਸਾ ਲੱਗਦਾ ਸੀ ਕਿ ਬੰਦਾ ਐਨ ਪੂਰਾ ਦਰਦ ਨਾਲ ਵਿਲਕ ਰਿਹਾ, ਐਦਾਂ ਦਾ ਇਹਨਾਂ ਦਾ ਇੱਕ ਲਹਿਜਾ ਸੀਗਾ। ਤੇ ਕੁਝ ਕਾਰਨਾਂ ਕਰਕੇ ਜਦੋਂ ਇਹਨਾਂ ਦੀਆਂ ਕੈਸਟਾਂ ਵੀ ਚੱਲਣ ਲੱਗ ਪਈਆਂ ਸੀਗੀਆਂ, ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਇੱਕ ਦਿਨ ਇਹਨਾਂ ਦੀ ਜ਼ਿੰਦਗੀ 'ਚ ਅਜਿਹਾ ਆਉਂਦਾ ਵੀ ਇਹ ਇਸ ਦੁਨੀਆ ਤੋਂ ਚਲੇ ਜਾਂਦੇ ਆ, ਆਪਣੇ ਘਰ ਦੇ ਵਿੱਚ ਹੀ ਪੁਰਾਣੇ ਘਰ 'ਚ ਜਾ ਕੇ ਆਪਣੇ ਆਪ ਨੂੰ ਫੰਦਾ ਲਾ ਕੇ ਫਾਹਾ ਲੈ ਲੈਂਦੇ ਆ ਤੇ ਇਹਨਾਂ ਦੀ ਜਿਹੜੀ ਆਪਣੀ ਜੀਵਨ ਲੀਲਾ ਉਹ ਸਮਾਪਤ ਕਰ ਲੈਂਦੇ ਆ। ਦੋਸਤੋ, ਇਹਦੇ ਕਈ ਕਾਰਨ ਕੱਢੇ ਜਾ ਰਹੇ ਆ ਵੀ ਇਹਨਾਂ ਨੂੰ ਘਰਦਿਆਂ ਵੱਲੋਂ ਜਾਂ, ਪਰ ਜੋ ਪਤਾ ਲੱਗਦਾ ਕਿ ਕੋਈ ਇਹਨਾਂ ਦੀ ਨਿੱਜੀ ਕਿਸੇ ਨਾਲ ਕੋਈ ਗੱਲਬਾਤ ਸੀ, ਉਹਦੇ ਡਰ ਤੋਂ।